ਪੰਜਾਬ ਵਿੱਚ ਜਿੰਨੇ ਥਰਮਲ ਪਲਾਂਟ ਹੈ, ਅਕਾਲੀ ਨੇ ਬਣਾਇਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਜੇ ਇੱਕੋ ਹੀ ਪਾਰਟੀ ਨੇ 99% ਕੰਮ ਕੀਤਾ ਹੈ, ਦੂਜੇ ਨੇ ਜ਼ੀਰੋ, ਤੇ ਟਾਈਮ ਹੁਣ ਦੋਨਾਂ ਦਾ 25-25 ਸਾਲ ਹੈ। ਉਵੇਂ ਰੋਡ ਨੈਟਵਰਕ, ਉਵੇਂ ਏਅਰਪੋਰਟ ਨੈਟਵਰਕ, ਉਵੇਂ ਅਦਰ ਇਨਫਰਾਸਟ੍ਰਕਚਰ, ਉਵੇਂ ਜਿਹੜੀਆਂ ਕਿਸਾਨ ਨੂੰ ਫੈਸਿਲਿਟੀਜ਼, ਭਾਵੇਂ ਟਿਊਬਵੈੱਲ ਕਨੈਕਸ਼ਨ ਹੈ, ਪੱਕੇ ਖਾਲੇ ਹੈ, ਕੱਸੀਆਂ ਹੈ, ਨਹਿਰਾਂ ਹੈ, ਤੇ ਜਿਹੜੇ ਆਪਣਾ ਫ੍ਰੀ ਜਿਹੜੀਆਂ ਆਪਾਂ ਸਹੂਲਤਾਂ ਦਿੱਤੀਆਂ, 100% ਜੋ ਮਿਲ ਰਿਹਾ ਸੀ ਗਰੀਬ ਨੂੰ, ਕਿਸਾਨ ਨੂੰ, 100% ਸਾਰੀਆਂ ਹੀ ਸ਼ੁਰੂ ਅਕਾਲੀ ਦਲ ਨੇ ਕੀਤੀਆਂ।
ਪਰ ਇਹ ਸਾਰਾ ਕੁਝ ਕਰਨ ਦੇ ਬਾਵਜੂਦ, ਪ੍ਰਧਾਨ ਜੀ,
ਐਂਡ ਇਹਨਾਂ ਨੇ ਨਹੀਂ, ਮੈਂ ਉਹੀ ਕਹਿ ਰਿਹਾ ਨਾ, ਡਿਸਪਾਈਟ ਇੱਕ ਵੀ ਚੀਜ਼ ਕਿਸੇ ਹੋਰ ਨੇ ਨਹੀਂ ਕੀਤੀ। ਤੁਸੀਂ ਵੀ ਐਗਜ਼ਾਮਪਲ ਨਹੀਂ ਦੇ ਸਕਦੇ ਕਿ ਆਹ ਚੀਜ਼ ਉਹਨਾਂ ਨੇ ਵੈਲਫੇਅਰ ਦੀ ਕੀਤੀ ਹੈ। ਸਾਡੀਆਂ ਸਕੀਮਾਂ ਨੂੰ ਅੱਗੇ ਲੈ ਕੇ ਗਏ ਐਂਡ ਹੌਲੀ ਹੌਲੀ ਖਤਮ ਕਰ ਦਿੱਤੀਆਂ। ਸੋ ਆ ਜਿਹੜਾ ਮੈਂ ਉਹੀ ਕਹਿ ਰਿਹਾ, ਜੇ ਆਪਾਂ ਨੂੰ ਇੰਨਾ ਐਕਸਪੀਰੀਅੰਸ ਹੈ ਤੇ ਫਿਰ ਆਪਾਂ ਜਿਹੜੀਆਂ ਪਾਰਟੀਆਂ ਪੰਜਾਬ ਨੂੰ ਡਿਸਟਰੋਏ ਕਰਨ ਵਾਸਤੇ ਆਉਂਦੀਆਂ ਤੇ ਬਾਰ-ਬਾਰ ਓਪਰਚੁਨਿਟੀ ਦੇਵੋਗੇ, ਆਪਣੇ ਆਪ ਹੀ ਆਪਣਾ ਸੂਬਾ ਪਿੱਛੇ ਚਲੇ ਜਾਊਗਾ।